ਪੰਜਾਬ ਦੇ ਅੰਦਰ ਐਜੂਕੇਸ਼ਨ ਕ੍ਰਾਂਤੀ ਲਿਆਂਦੀ, ਸਭ ਤੋਂ ਵੱਧ ਖਰਚਾ ਪੰਜਾਬ ਦੇ ਸਰਕਾਰੀ ਸਕੂਲਾਂ ਤੇ ਕੀਤਾ, ਅਧਿਆਪਕ ਭਰਤੀ ਕੀਤੇ, ਹਸਪਤਾਲਾਂ ਦੇ ਖਰਚੇ ਕੀਤੇ, ਮਹੱਲਾ ਕਲੀਨਿਕ ਬਣਾਏ ਔਰ ਨਾਲ ਮਹੱਲਾ ਕਲੀਨਿਕ ਤੇ ਹਸਪਤਾਲ ਛੋਟੇ ਨਹੀਂ ਬਣਾਏ। ਪੰਜਾਹ ਸਾਲ ਦੇ ਵਿੱਚ ਪੰਜਾਬ 'ਚ ਇੱਕ ਵੀ ਮੈਡੀਕਲ ਕਾਲਜ ਨਹੀਂ ਬਣਿਆ। ਪੰਜਾਹ ਸਾਲ 'ਚ ਫਰੀਦਕੋਟ ਵਾਲੇ ਕਾਲਜ ਬਣੇ ਨੂੰ ਵੀ ਇਕਵੰਜਾ ਸਾਲ ਹੋ ਗਿਆ। ਪੰਜਾਹ ਸਾਲ 'ਚ ਇੱਕ ਵੀ ਮੈਡੀਕਲ ਕਾਲਜ ਨਹੀਂ ਬਣਿਆ। ਆਪਣੀ ਸਰਕਾਰ ਆਉਣ ਤੋਂ ਬਾਅਦ ਛੇ ਮੈਡੀਕਲ ਕਾਲਜ ਬਣਾਏ। ਫਰੀਦਕੋਟ ਵਾਲੇ ਹਸਪਤਾਲ ਦਾ ਦਰਜਾ ਸੁਪਰ ਸਪੈਸ਼ਲਿਸਟ ਕੀਤਾ ਹੈ ਔਰ ਆਉਣ ਵਾਲੇ ਦੋ ਸਾਲਾਂ 'ਚ ਆਪਣੇ ਕੋਲੇ ਪੀਜੀਆਈ ਨਾਲੋਂ ਵੀ, ਪੀਜੀਆਈ ਤੇ ਡੀਐਮਸੀ ਨਾਲੋਂ ਵੀ ਚੰਗੇ ਡਾਕਟਰ ਹੋਣਗੇ, ਚੰਗੀਆਂ ਮਸ਼ੀਨਾਂ ਹੋਣਗੀਆਂ, ਚੰਗਾ ਇਲਾਜ ਹੋਊਗਾ। ਉਹਨਾਂ ਨੂੰ ਹੱਕ ਉਹੀ ਮਿਲਣੇ ਚਾਹੀਦੇ ਜਿਹੜੇ ਜਿਹੜਾ ਜਿਹੜਾ ਬੰਦਾ ਐਮਪੀ ਨੂੰ ਤੇ ਐਮਐਲਏ ਨੂੰ ਬਣਾਉਣ ਵਾਲੇ ਤਾਂ ਲੋਕ ਹੈ, ਪਰ ਲੋਕ ਰੋਂਦੇ ਰਹਿੰਦੇ ਆ ਔਰ ਉਹ ਲੀਡਰ ਐਸ਼ਾਂ ਕਰਦੇ ਆ, ਪਰ ਦਿੱਲੀ ਕੀ ਰਹੇ ਆ, ਕੱਲੇ ਐਲਾਨ ਨਹੀਂ ਕੀਤੇ, ਚੱਲ ਰਹੇ ਆ ਔਰ ਬਹੁਤੇ ਦੇ ਉਦਘਾਟਨ ਵੀ ਕਰਤੇ ਆ। ਆ ਜਿਹੜੇ ਤੁਹਾਨੂੰ ਦੱਸੇ ਮੈਡੀਕਲ ਕਾਲਜ ਵਾਲੇ, ਇਹ ਸਾਰੇ ਕੰਮ ਚੱਲ ਰਹੇ ਆ। ਪੰਜਾਹ ਕਰੋੜ ਦੇ ਨਹਿਰਾਂ ਦੇ ਪੁਲ ਬਣੀ ਜਾਂਦੇ ਆ। ਬਾਈ ਟਰੋਮਾ ਸੈਂਟਰ ਦੋ ਹਜ਼ਾਰ ਪੰਦਰਾਂ ਦਾ ਮਨਜ਼ੂਰ ਹੋਇਆ ਹੈ। ਕਿਸੇ ਸਰਕਾਰ ਨੇ ਪੈਸਾ ਨਹੀਂ ਦਿੱਤਾ, ਉਹ ਪੈਸਾ ਵੀ ਲੈ ਕੇ ਆਏ ਆ। ਜਿਹੜਾ ਕੈਂਸਰ ਵਾਸਤੇ ਵੀ ਪੈਸਾ ਲੈ ਕੇ ਆਏ ਆ। ਛੱਤੀ ਪ੍ਰੋਜੈਕਟ ਵਿੱਚ ਨੌਕਰੀਆਂ ਦੇ ਕੇ ਸੰਤਾਲੀ ਹਜ਼ਾਰ ਬੱਚੇ ਨੂੰ ਨੌਕਰੀ ਦਿੱਤੀ ਹੈ। ਸੰਤਾਲੀ ਹਜ਼ਾਰ ਨੌਕਰੀ ਥੋੜੀ ਨਹੀਂ ਹੁੰਦੀ ਜੋ ਹਿਸਾਬ ਲਾਉਂਦੇ ਆ, ਪਰ ਫਿਰ ਵੀ ਹਾਲੇ ਹੋਰ ਟੀਚਰ ਭਰਤੀ ਕਰ ਰਹੇ ਆ, ਜੇਈ ਭਰਤੀ ਕਰ ਰਹੇ ਆ, ਐਸਡੀਓ ਭਰਤੀ ਕਰ ਰਹੇ ਆ।
ਸਰਦਾਰ ਗੁਰਦੇਵ ਸਿੰਘ ਸੇਖੋਂ ਜੀ, ਐਮਐਲਏ ਫਰੀਦਕੋਟ ਹੈ। ਇੱਥੇ ਜਿੰਨੇ ਵੀ ਪਤਵੰਤੇ ਆਏ ਆ, ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਜਦੋਂ ਤੱਕ ਤੁਹਾਡੀ ਤਸੱਲੀ ਨਹੀਂ ਹੋ ਜਾਂਦੀ, ਆਪਾਂ ਸਰਦਾਰ ਕਰਮਜੀਤ ਅਨਮੋਲ ਨੂੰ ਇੱਥੋਂ ਜਾਣ ਨਹੀਂ ਦਿੰਦੇ। ਜਿੰਨਾ ਚਿਰ ਤੁਸੀਂ ਕਹੋਗੇ, ਉਹ ਇੱਥੇ ਰਹਿਣਗੇ। ਮੈਂ ਫਿਰ ਇੱਕ ਵਾਰ ਇੱਕ ਗੱਲ ਕਹਿੰਦਾ ਕਿ ਮੈਂ ਤੇ ਮੇਰਾ ਪਰਿਵਾਰ ਤੁਹਾਡਾ ਸਾਰਿਆਂ ਦਾ ਰਿਣੀ ਹੈ, ਜਿਹੜਾ ਇੱਕ ਆਵਾਜ਼ ਦੇ ਵਿੱਚ ਤੁਸੀਂ ਇੱਥੇ ਆਏ ਹੋ। ਐਮਐਲਏ ਸਾਹਿਬ ਤੇ ਐਮਪੀ ਸਾਹਿਬ ਨੂੰ ਮੈਂ ਗੱਲ ਦੱਸਣਾ ਚਾਹੁੰਦਾ ਕਿ ਇਸ ਵਾਰਡ ਦੇ ਵਿੱਚ ਕੋਈ ਕਾਂਗਰਸੀ, ਅਕਾਲੀ, ਬੀਜੇਪੀ, ਕੋਈ ਕੁਛ ਨਹੀਂ, ਸਾਰੇ ਸਾਡਾ ਪਰਿਵਾਰ ਹੈ। ਇੱਕ ਆਵਾਜ਼ ਦੇ ਵਿੱਚ ਇੱਥੇ ਖੜਦੇ ਆ, ਕੋਈ ਸਾਡੇ ਵਾਰਡ ਦੇ ਵਿੱਚ ਕੋਈ ਗਰੁੱਪਬਾਜ਼ੀ ਨਹੀਂ। ਇਸ
ਭਾਈ ਗੁਰਦੇਵ ਸਿੰਘ ਜੀ ਸੇਖੋਂ ਸਾਹਿਬ, ਐਮਐਲਏ ਫਰੀਦਕੋਟ, ਅਮਨ ਬਾਬਾ ਜੀ, ਰਿੰਕੂ ਜੀ, ਇਸ ਵਾਰਡ ਦੀ ਸ਼ਾਨ ਛਾਬੜਾ ਸਾਹਿਬ, ਸੋ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਬੱਚਿਓ ਤੇ ਨੌਜਵਾਨ ਸਾਥੀਓ, ਤੇ ਇੱਕ ਮੇਰਾ ਭਰਾ ਖੜਾ ਸ਼ਮਿੰਦਰ, ਡਾਕਟਰ ਸ਼ਮਿੰਦਰ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਥੇ ਨਾ ਕਿਸੇ ਨੂੰ ਨਿੰਦਣਾ ਆ, ਨਾ ਕਿਸੇ ਨੂੰ ਭੰਡਣਾ ਆ, ਪੰਜਾਬ ਸਰਕਾਰ ਦੇ ਕੀਤੇ ਦੋ ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ।
ਸੋ ਜਿੰਨੇ ਕੰਮ ਮਾਨ ਸਰਕਾਰ ਨੇ ਦੋ ਸਾਲਾਂ 'ਚ ਕੀਤੇ ਆ, ਤੇ ਕਿਸੇ ਵੀ ਸਰਕਾਰ ਨੇ ਇੰਨੇ ਕੰਮ ਸੱਤਰ ਸਾਲਾਂ 'ਚ ਨਹੀਂ ਕੀਤੇ ਹੋਣੇ। ਚਾਹੇ ਉਹ ਨੌਕਰੀਆਂ ਦੀ ਗੱਲ ਲਾ ਲਓ, ਚਾਹੇ ਸਿਹਤ ਸਹੂਲਤਾਂ ਦੀ ਗੱਲ ਲਾ ਲਓ, ਚਾਹੇ ਐਜੂਕੇਸ਼ਨ ਦੀ ਲਾ ਲਓ, ਚਾਹੇ ਡਿਵੈਲਪਮੈਂਟ ਦੀ ਲਾ ਲਓ, ਚਾਹੇ ਬਿਜਲੀ ਮਾਫੀ ਦੀ ਲਾ ਲਓ, ਚਾਹੇ ਖੇਤਾਂ ਵਾਲੀ ਬਿਜਲੀ ਦੀ ਲਾ ਲਓ। ਬਾਕੀ ਜਿੰਨੀਆਂ ਗਰੰਟੀਆਂ, ਜਿੰਨੇ ਵਾਅਦੇ ਮਾਨ ਸਰਕਾਰ ਨੇ ਕੀਤੇ ਸੀ, ਉਹਨਾਂ ਚੋਂ ਸੱਤਰ ਪਰਸੈਂਟ। ਆ ਮੇਰੀਆਂ ਮਾਵਾਂ ਭੈਣਾਂ ਮੇਰੇ ਕਨੀ ਕੌੜਾ ਕੌੜਾ ਜਿਹਾ ਦੇਖ ਰਹੇ ਨੇ ਵੀ ਸਾਡਾ ਹਜ਼ਾਰ ਰੁਪਇਆ ਨਹੀਂ ਆਇਆ ਜੀ। ਸੋ ਹਜ਼ਾਰ ਰੁਪਇਆ ਵੀ ਆ ਅਗਲੇ ਜਿਹੜੇ ਪੰਜ ਸੱਤ ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਊਗਾ, ਕਿਉਂਕਿ ਗਰੰਟੀਆਂ ਜਿਹੜੀਆਂ ਹੁੰਦੀਆਂ ਨੇ ਉਹ ਪੰਜ ਸਾਲ ਲਈ ਹੁੰਦੀਆਂ ਨੇ, ਪੰਜ ਸਾਲਾਂ ਦੇ ਵਿੱਚ ਵਿੱਚ ਪੂਰੀਆਂ ਕਰਨੀਆਂ ਹੁੰਦੀਆਂ, ਪਰ ਤੁਹਾਡੇ ਲਈ ਗਰੰਟੀ ਵੀ ਜਲਦੀ ਇਹ ਸ਼ੁਰੂ ਹੋ ਜਾਊਗੀ। ਬਾਕੀ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਤਾਂ ਸਾਰੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈ। ਮੈਂ ਜੋ ਸੋਚਦਾ, ਸਭ ਤੋਂ ਪਹਿਲਾ ਕੰਮ ਮੇਰਾ ਬਾਬਾ ਸ਼ੇਖ ਫਰੀਦ ਜੀ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਰੁੱਖ ਲਗਾ ਕੇ,
ਬੋਲੇ ਸੋ ਨਿਹਾਲ।
ਕਿਉਂਕਿ ਬਾਬੇ ਫਰੀਦ ਦੀ ਬਾਣੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ ਔਰ ਜਿਹਨੂੰ ਪੜ੍ਹ ਕੇ ਸੁਣ ਕੇ ਸਕੂਨ ਮਿਲਦਾ ਹੈ ਤੇ ਆਪਾਂ ਆਪਣਾ ਜੀਵਨ ਸਫਲ ਕਰਦੇ ਹਾਂ। ਜਦੋਂ ਸੂਫੀ ਸੰਤਾਂ ਦੀ, ਫਕੀਰਾਂ ਦੀ ਧਰਤੀ ਤੇ ਕੋਈ ਬਾਹਰਲਾ ਬੰਦਾ ਆਵੇ ਤਾਂ ਉਹਨੂੰ ਪਤਾ ਲੱਗੇ ਕਿ ਹਾਂ, ਮੈਂ ਬਾਬਾ ਫਰੀਦ ਜੀ ਦੀ ਧਰਤੀ ਦੇ ਉੱਤੇ ਆਇਆ। ਕਿਉਂਕਿ ਵੈਸੇ ਵੀ ਅੱਜ ਕੱਲ੍ਹ ਵਾਤਾਵਰਣ ਬਚਾਉਣਾ ਬਹੁਤ ਜ਼ਰੂਰੀ ਹੈ, ਜਿਹੜੇ ਸਾਡੇ ਕੁਦਰਤੀ ਸਰੋਤ ਨੇ ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ, ਕਿਉਂਕਿ ਕੁਦਰਤ ਨਾਲ ਖਿਲਵਾੜ ਕਰਦੇ ਹਾਂ ਆਪਾਂ, ਤੇ ਜਿੱਦੇ ਕੁਦਰਤ ਨੇ ਆਪਣੇ ਨਾਲ ਖਿਲਵਾੜ ਕੀਤਾ ਤਾਂ ਫਿਰ ਇੱਥੋਂ ਲੱਭਣਾ ਕੁਛ ਨਹੀਂ। ਤੇ ਉਹ ਦਿਨ ਬਹੁਤ ਨੇੜੇ ਹੈ, ਜੇ ਨਾ ਸੰਭਲੇ ਤਾਂ ਬਹੁਤ ਕੁਝ ਖਰਾਬ ਹੋਣਾ ਹੈ। ਸੋ ਆਪਾਂ ਸ਼ੁਰੂਆਤ ਕਰਨੀ ਹੈ ਕਿ ਆਪਾਂ ਵਾਤਾਵਰਣ ਪੂਰੇ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਲੈ ਕੇ ਜਾਣੀ ਹੈ ਵਾਤਾਵਰਣ ਬਚਾਉਣ ਦੀ। ਨੰਬਰ ਦਾ ਹੈ। ਤੀਜੇ ਨੰਬਰ ਤੇ ਆ ਬਟਨ ਆਪਾਂ ਦਬਾਉਣਾ, ਤੀਜਾ ਬਟਨ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ। ਸੋ ਜੇ ਕਿਸੇ ਕਿਸੇ ਨੂੰ ਮਸ਼ੀਨ ਨਹੀਂ ਚਲਾਉਣੀ ਆਉਂਦੀ ਤਾਂ ਪਹਿਲਾਂ ਤਿੰਨ ਨੰਬਰ ਵਾਲਾ ਬਟਨ ਦਬਾ ਕੇ ਦੇਖ ਲਿਓ, ਜੇ ਠੀਕ ਕਰਕੇ ਸਮਝ ਲਓ ਚੱਲਦੀ ਹੈ ਮਸ਼ੀਨ। ਸੋ ਮੈਂ ਬਹੁਤ ਧੰਨਵਾਦੀ ਹਾਂ ਛਾਬੜਾ ਸਾਹਿਬ ਦਾ, ਮੇਰੇ ਵੱਡੇ ਵੀਰ ਨੇ, ਔਰ ਜਿਵੇਂ ਇਹਨਾਂ ਦਾ ਰਸੂਖ ਅਸੀਂ ਮੰਡੀ 'ਚ ਦੇਖਦੇ ਹਾਂ ਤੇ ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਛਾਬੜਾ ਸਾਹਿਬ, ਤੁਹਾਡਾ ਬਹੁਤ ਪਿਆਰ ਹੈ ਸਾਡੇ ਬਜ਼ੁਰਗਾਂ 'ਚ, ਸਾਡੇ ਨੌਜਵਾਨਾਂ 'ਚ, ਸਾਡੇ ਭਰਾਵਾਂ 'ਚ, ਸਾਡੀਆਂ ਭੈਣਾਂ 'ਚ, ਸਾਡੀਆਂ ਮਾਵਾਂ ਦੇ ਵਿੱਚ। ਅੱਜ ਆ ਇਕੱਠ ਨੂੰ ਦੇਖ ਕੇ ਪਤਾ ਲੱਗਦਾ ਹੈ, ਐਂ ਲੱਗਦਾ ਜਿਵੇਂ ਸਾਰਾ ਫਰੀਦਕੋਟ ਅੱਜ ਇਸੇ ਗਲੀ ਦੇ ਵਿੱਚ ਆ ਗਿਆ ਹੁੰਦਾ।
ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਛਾਬੜਾ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਲਿਖਿਆ, ਔਰ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਇੰਨੀ ਗਰਮੀ ਦੇ ਵਿੱਚ। ਔਰ ਛਾਬੜਾ ਸਾਹਿਬ, ਤੁਸੀਂ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੈ, ਤੁਸੀਂ ਗਰਮੀ ਲੱਗਣ ਨਹੀਂ ਦਿੱਤੀ। ਆਹ ਹਾਥੀਆਂ ਜਿੰਨੇ ਜਿਹੜੇ ਕੂਲਰ ਲਾ ਰੱਖਿਆ ਤੁਸੀਂ। ਸੋ ਬਹੁਤ ਬਹੁਤ ਮਿਹਰਬਾਨੀ। ਇੰਨਾ ਕਹਿੰਦਾ ਹੋਇਆ ਮੈਂ ਕਿਵੇਂ ਦਾ ਜਾਣ ਕੇ ਜੀ ਤਾਂ ਹੋਰ ਵੀ ਕਰਦਾ ਗੱਲਾਂ ਕਰਨ ਨੂੰ, ਤੁਹਾਡੇ ਇਕੱਠ ਦੇਖ ਕੇ, ਤੁਹਾਡਾ ਰਿਸਪੌਂਸ ਦੇਖ ਕੇ, ਪਰ ਸਮਾਂ ਥੋੜਾ, ਕਈ ਪ੍ਰੋਗਰਾਮ ਹੋਰ ਕਰਨੇ ਆ। ਸੇਖੋਂ ਸਾਹਿਬ।
ਹੈ ਜਾਂ ਕਿਸੇ ਵੀ ਕੈਂਡੀਡੇਟ ਦੇ ਆਪਾਂ ਕਹਿ ਦਈਏ ਅ, ਕੋਈ ਰੈਲੀ ਹੋਈ ਹੈ, ਐਡਾ ਰਸ਼ ਕਿਸੇ ਤੋਂ ਨਹੀਂ ਹੋਇਆਗਾ। ਮੈਨੂੰ ਇਸ ਗੱਲ ਦਾ ਆਪਣੇ ਵੋਟ ਦੇ ਵੋਟਰਾਂ ਤੋਂ, ਆਪਣੇ ਵੋਟ ਦੇ ਨਾਗਰਿਕਾਂ ਤੇ ਮਾਣ ਹੈ ਤੇ ਮੈਂ ਧੰਨਵਾਦ ਕਰਦਾ ਹਾਂ।